ਹਾਂ, ਇੱਕ ਸਾਢੇ ਕੁ ਇੱਕੀ ਸੌ ਘੰਟਾ ਚੱਲਿਆ।
ਤੇ ਇਹ ਚੱਲਿਆ ਕਿੰਨਾ ਹੋਇਆ ਬਾਈ? ਸਾਢੇ ਇੱਕੀ ਸੌ ਘੰਟਾ ਚੱਲਿਆ ਹੋਇਆ, ਦੋ ਹਜ਼ਾਰ ਤੇਰਾਂ ਮਾਡਲ।
ਹਾਂ, ਦੂਜੀ ਜੋੜੀ ਹੈ ਨਾਲ ਦੀ ਇਹ, ਨਾਲ ਦੇ ਟਾਇਰ ਲਾ ਕੇ ਦੂਜੀ ਜੋੜੀ ਲੱਗੀ ਹੈ।
ਅੱਛਾ, ਨਾਲ ਦੇ ਟਾਇਰ ਲਾ ਕੇ ਦੂਜੀ ਜੋੜੀ। ਆ ਹੈਵੀ ਲੱਗਿਆ, ਟੈਂਕੀ ਵਾਲਾ ਲੱਗਿਆ ਹੋਇਆ, ਟੈਂਕੀ ਵਾਲਾ ਬੰਪਰ ਲੱਗਿਆ ਹੋਇਆ, ਪਾਵਰ ਸਟੀਅਰਿੰਗ ਆ ਗਿਆ, ਕਿਰਲੋਸਕਰ ਦੇ ਇੰਜਨ ਚ ਆ ਗਿਆ, ਦੋ ਹਜ਼ਾਰ ਤੇਰਾਂ ਮਾਡਲ ਆ, ਐਮ ਆਰ ਐਫ ਦਾ ਜਿਹੜਾ ਚੌਕੜਾ ਹੈਗਾ, ਸਿਰਫ ਚਾਰ ਸੌ ਗਿਆਰਾਂ ਘੰਟੇ ਚੱਲੇ ਹੋਇਆ ਹੈਗਾ।
ਟੈਂਕੀ ਵਾਲਾ, ਟੈਂਕੀ ਵਾਲਾ। ਹੂੰ ਹੂੰ ਕਰੀ ਜਾਣਾ। ਗਿਆਰਾਂ ਘੰਟੇ ਚੱਲਿਆ ਹੋਇਆ। ਹੂੰ
ਇਹ ਪੰਜਾਬ ਦਾ ਨੰਬਰ ਪਟਿਆਲੇ ਦਾ, ਅੱਡ ਕਲੱਚ ਵਾਲਾ।
ਪੰਜਾਬ, ਅੱਡ ਕਲੱਚ ਵਾਲਾ। ਹੂੰ
ਤੇ ਲੋ ਵੀ ਮਿੱਤਰੋ, ਦੋਨੇ ਨਵਿਆਂ ਵਰਗੇ ਟਰੈਕਟਰ ਲੈ ਕੇ ਆਏ ਆ, ਦੋਨੇ ਸਵਰਾਜ ਨੇ, ਤੇ ਬਾਈ ਗੁਰਲਾਲ ਲੈ ਕੇ ਆਇਆ ਦੋਨੇ ਸਵਰਾਜ ਟਰੈਕਟਰ, ਤੇ ਦੋਨਾਂ ਦਾ ਰੰਗ ਲਾਲ ਆ ਤੇ ਬਾਈ ਦਾ ਨਾਮ ਵੀ ਗੁਰਲਾਲ ਆ। ਤੇ ਕਰਦੇ ਆ ਬਾਈ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ।
ਬਸ ਕੀ ਹਾਲ ਆ ਬਾਈ?
ਆ ਫਿਰ ਕਿੰਨਾ ਮਾਡਲ ਆ ਜਿਹੜਾ ਆ ਸਬਰ?
ਇਹ ਇੱਕੀ ਮਾਡਲ ਆ ਜੀ।
ਇੱਧਰਲਾ ਕਿੰਨਾ ਮਾਡਲ ਆ?
ਇਹ ਤੇਰਾਂ ਮਾਡਲ ਆ।
ਇਹ ਤੇਰਾਂ ਮਾਡਲ ਆ, ਇੱਕੀ ਮਾਡਲ ਆ।
ਹਾਂਜੀ, ਕੰਡੀਸ਼ਨ ਹੀ ਬਹੁਤ ਆ।
ਆਹ ਵੱਧ ਚਮਕਦਾ,
ਮਾਡਲ ਹੀ ਜ਼ਰੂਰ ਤੇਰਾਂ, ਬਾ- ਬਾਕੀ ਦਾ ਇੱਕੀ ਵਰਗਾ ਹੀ ਪਿਆ।
ਕੰਡੀਸ਼ਨ ਹੀ ਬਹੁਤ ਆ, ਬਾਕੀ ਤਾਂ ਇੱਕੀ ਵਰਗੇ ਹੀ ਪਿਆ।
ਹਾਂ, ਇੱਕ ਸਾਢੇ ਕੁ ਇੱਕੀ ਸੌ ਘੰਟਾ ਚੱਲਿਆ।
ਤੇ ਇਹ ਚੱਲਿਆ ਕਿੰਨਾ ਹੋਇਆ ਬਾਈ? ਸਾਢੇ ਇੱਕੀ ਸੌ ਘੰਟਾ ਚੱਲਿਆ ਹੋਇਆ, ਦੋ ਹਜ਼ਾਰ ਤੇਰਾਂ ਮਾਡਲ।
ਹਾਂ, ਦੂਜੀ ਜੋੜੀ ਹੈ ਨਾਲ ਦੀ ਇਹ, ਨਾਲ ਦੇ ਟਾਇਰ ਲਾ ਕੇ ਦੂਜੀ ਜੋੜੀ ਲੱਗੀ ਹੈ।
ਅੱਛਾ, ਨਾਲ ਦੇ ਟਾਇਰ ਲਾ ਕੇ ਦੂਜੀ ਜੋੜੀ ਲੱਗੀ ਹੋਈ ਆ।
ਹੂੰ ਬੈਂਪਰ ਬੂੰਪਰ ਬਹੁਤ ਹੈਵੀ ਲੱਗਿਆ।
ਮਗਰਾਟ ਵਗੈਰਾ ਚੰਗੇ ਲੱਗੇ ਹੋਏ ਨੇ ਮੂਰੇ ਵੀ। ਆ ਬੈਂਪਰ ਆ ਹੈਵੀ ਲੱਗਿਆ, ਟੈਂਕੀ ਵਾਲਾ ਲੱਗਿਆ ਹੋਇਆ, ਟੈਂਕੀ ਵਾਲਾ ਬੰਪਰ ਲੱਗਿਆ ਹੋਇਆ, ਪਾਵਰ ਸਟੀਅਰਿੰਗ ਆ ਗਿਆ, ਡਿਸਟ੍ਰੀਬਿਊਟਰ ਵਾਲੇ।
ਟੈਂਕੀ ਵਾਲਾ, ਟੈਂਕੀ ਵਾਲਾ। ਹੂੰ ਹੂੰ ਡਿਸਟ੍ਰੀਬਿਊਟਰ ਵਾਲਾ।
ਇਹ ਇੰਜਨ ਕਿਰਲੋਸਕਰ ਚ ਆ ਗਿਆ ਹੈ, ਕਿਰਲੋਸਕਰ ਦੇ ਇੰਜਨ ਚ ਆ ਗਿਆ, ਦੋ ਹਜ਼ਾਰ ਤੇਰਾਂ ਮਾਡਲ ਆ, ਐਮ ਆਰ ਐਫ ਦਾ ਜਿਹੜਾ ਚੌਕੜਾ ਹੈਗਾ, ਚੌਦਾਂ ਦੇ ਟਾਇਰਾਂ ਚ ਹੈ।
ਕਲੋਸ ਕਰ ਇੰਜਨ। ਹੂੰ
ਤੇ ਵਿੱਚੋਂ ਵੀ ਆਪਾਂ ਕੰਡੀਸ਼ਨ ਖੋਲ ਕੇ ਦਿਖਾ ਦਈਏ।
ਖੁੱਲਿਆ ਟਾਪ ਕੱਲੇ ਟਾਇਰ ਟਕਾਰੇ ਖੁੱਲੇ ਪਏ ਨੇ, ਬਾਕੀ ਨਹੀਂ ਖੁੱਲਿਆ।
ਕੱਲੇ ਟਾਇਰ ਕਵਰ ਖੁੱਲੇ ਹੋਏ ਨੇ, ਬਾਕੀ ਚਾਬੀ ਵੀ ਨਹੀਂ ਲੱਗੀ।
ਨਾਲ ਦੇ ਗੇਅਰ ਗੂਰ ਸਾਰਾ
ਆਹ ਤੇਲ ਅਲੱਗ ਕਰਿਆ ਹੋਇਆ ਇਹਦਾ ਡਿਸਟ੍ਰੀਬਿਊਟਰ ਵਾਲਾ।
ਅਲੱਗ ਤੇਲ ਕੀਤਾ ਹੋਇਆ।
ਤੇ ਜੇ ਬਾਈ ਇਹਦੀ ਆਪਾਂ ਡਿਮਾਂਡ ਦੀ ਗੱਲ ਕਰੀਏ,
ਸਟੀਅਰਿੰਗ ਵਾਲਾ ਇਹਦੇ ਚਾਰ ਪੈਂਹਠ ਦਾ।
ਚਾਰ ਲੱਖ ਪੈਂਹਠ ਹਜ਼ਾਰ ਦਾ, ਚਾਰ ਸੱਠ ਦਾ ਦੇ ਦਈਏ।
ਹੂੰ ਸੱਠ ਦਾ ਦੇ ਦੇ।
ਲਓ ਵੀ ਸੱਜਣੋ, ਚਾਰ ਲੱਖ ਸੱਠ ਹਜ਼ਾਰ ਚ ਬਣ ਜਾਊਗਾ, ਪੰਜਾਬ ਦਾ ਨੰਬਰ ਹੈ। ਤੇ ਪਾਰਟੀ ਕਿੰਨੇ ਨਾਮ ਆ ਬਾਈ ਇਹ?
ਹੂੰ ਫਸਟ ਪਾਰਟੀ ਦਾ ਯਾਰ।
ਫਸਟ ਪਾਰਟੀ ਨਾਮ ਆ। ਤੇ ਇਧਰਲਾ ਜਿਹੜਾ ਖੜਾ ਸਵਰਾਜ ਦੋ ਹਜ਼ਾਰ ਇੱਕੀ ਮਾਡਲ ਹੈ ਤੇ ਸਿਰਫ ਚਾਰ ਸੌ ਗਿਆਰਾਂ ਘੰਟੇ ਚੱਲੇ ਹੋਇਆ ਹੈਗਾ।
ਇਹ ਇੱਕੀ ਮਾਡਲ ਆ। ਹੂੰ ਇਹ ਚਾਰ ਸੌ ਗਿਆਰਾਂ ਘੰਟੇ ਚੱਲਿਆ ਹੋਇਆ। ਹੂੰ
ਇਹ ਇਹਦਾ ਵੀ ਚੌਕੜਾ ਐਮ ਆਰ ਐਫ ਦਾ ਆ ਗਿਆ, ਚੌਦਾਂ ਦੇ ਟਾਇਰ ਹੈਗੇ, ਤੇ ਇਹ ਵੀ ਪਾਵਰ ਸਟੀਅਰਿੰਗ, ਪੰਜਾਬ ਦਾ ਨੰਬਰ ਪਟਿਆਲੇ ਦਾ, ਅੱਡ ਕਲੱਚ ਵਾਲਾ।
ਹਾਂ, ਚੌਦਾਂ ਡਾਨਾ ਜੋ। ਹੂੰ ਹੂੰ ਪੰਜਾਬ, ਅੱਡ ਕਲੱਚ ਵਾਲਾ। ਹੂੰ
ਤੇ ਇਹਦੀ ਕੀ ਡਿਮਾਂਡ ਆ ਬਾਈ?
ਇਹਦਾ ਛੇ ਪੈਂਹਠ ਹੈ।
ਇਹ ਇਹਦਾ ਛੇ ਪੁਆਇੰਟ ਚਾਰ ਸੱਠ ਚ ਬਣ ਜੂ ਇਹ ਵੀ, ਆ ਛੇ ਸੱਠ ਚ ਇਹ ਬਣ ਜੂਗਾ, ਉਹ ਚਾਰ ਸੱਠ ਚ ਬਣ ਜੂਗਾ।
ਛੇ ਸੱਠ। ਹੂੰ ਉਹ ਚਾਰ ਸੱਠ।
ਤੇ ਇੱਕ ਤਾਂ ਬਾਈ ਜਿਹੜਾ ਤੇਰਾ ਮੋਬਾਈਲ ਨੰਬਰ ਆ ਉਹ ਦੱਸ ਦੇ।
ਨੜਿਨਵੇਂ ਇੱਕ ਬਵੰਜਾ ਪਝੱਤਰ ਤਿੰਨ ਇਕੱਤੀ।
ਨੜਿਨਵੇਂ ਇੱਕ ਬਵੰਜਾ ਪਝੱਤਰ ਤਿੰਨ ਇਕੱਤੀ। ਤੇ ਇੱਕ ਬਾਈ ਐਂ ਦੱਸ ਦੇ ਵੀ ਇਹਨਾਂ ਦੋਨੇ ਟਰੈਕਟਰਾਂ ਤੇ ਲੋਨ ਹੋ ਜੂਗਾ?
ਹਾਂ, ਲੋਨ ਦੋਨਾਂ ਤੇ ਹੋ ਜੂ।
ਦੋ ਲੋਨਾਂ ਤੇ ਹੋ ਜੂ। ਤੇ ਇਹ ਤੇ ਇੱਕੀ ਮਾਡਲ ਤੇ ਕਿੰਨੇ ਕੁ ਦਾ ਹੋ ਜੂ?
ਇਹ ਤਾਂ ਸਵਾ ਪੰਜ ਲੱਖ ਦਾ ਹੋ ਜੂ।
ਇਹ ਤੇ ਸਵਾ ਪੰਜ ਦਾ ਹੋ ਜੂ। ਉਹ ਤੇ ਕਿੰਨੇ?
ਇਹ ਤਾਂ ਤਿੰਨ ਲੱਖ ਦਾ।
ਉਹ ਤੇ ਤਿੰਨ ਲੱਖ ਦਾ ਹੋ ਜੂ।
ਹੂੰ
ਲਓ ਵੀ ਸੱਜਣੋ, ਪਿੰਡ ਫਰਵਾਹੀ ਜ਼ਿਲ੍ਹਾ ਬਰਨਾਲੇ ਵਿੱਚ ਇਹ ਦੋਨੇ ਟਰੈਕਟਰ ਵਿਕਾਊ ਨੇ, ਸਵਰਾਜ ਅੱਠ ਸੌ ਪਚਵੰਜਾ, ਗਿਣਤੀ ਦੇ ਘੰਟੇ ਚੱਲੇ ਹੋਏ ਨੇ, ਤਾਂ ਕਰ ਲਿਓ ਸੰਪਰਕ ਨੰਬਰ ਟਾਈਟਲ 'ਚ।
ਵਿੱਚ ਵੀ ਕੱਟ ਵਿੱਚ ਵੀ ਕੱਟ ਲਾਂਗੇ, ਟਰੈਕ ਕਟਾਉਣਾ ਹੁੰਦਾ ਵਿੱਚ ਕਈ ਵਾਰੀ,
ਜੇ ਕਿਸੇ ਨੇ ਟਰੈਕਟਰ ਵਿੱਚ ਕਟਾਉਣਾ ਉਹ ਵੀ ਕੱਟ ਲੈਣਗੇ।
ਉਹ ਵੀ ਕੱਟ ਉਹ ਵੀ ਕੱਟ ਲਾਂਗੇ।